ਕੱਲ ਮਿਤੀ 28 25 ਨੂੰ ਇਨਸਪੈਕਟ ਜਿਸ ਵੀਜ਼ਨ ਐਸ ਐਚ ਉਹ थाना ਸਲਾਮਬਾਦ ਉਹਨੂੰ ਇਤਲਾਹ ਮਿਲੀ ਸੀ ਕਿ ਨੀਵੀਂ ਗਲੀ ਕਿਸ਼ਨ ਕੋਟ ਉਥੇ ਇੱਕ ਨੌਜਵਾਨ ਵਿਕੀ ਜਿਹੜਾ ਸਾਨੂੰ ਜਰਨ ਪੜਾ ਉਹਦਾ ਮਰਡਰ ਉਸੇ ਗਲੀ ਚ ਰੰਦੇ ਨਿਰਿੰਦਰ ਕੁਮਾਰ ਤੇ ਬਿਵ ਕੁਮਾਰ ਉਹਦੇ ਬੇਟਾ ਜਿਹੜਾ ਉਹਨਾਂ ਨੇ ਕਰ ਦਿੱਤਾ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਘਰੀ ਪਈ ਹੈ ਜਿੱਤੇ ਤੁਰੰਤ ਕਾਰਵਾਈ ਕਰਦੇ ਇਨਸਪੈਕਟ ਜਿਸ ਵੀ ਸਿੰਘ ਨੇ ਸਮੇਤ ਫੋਰਸ ਉੱਤੇ ਰਸ਼ ਕੀਤਾ ਮੌਕੇ ਤੇ ਜਾ ਕੇ ਜਿਹੜਾ ਉਲੀ ਮਾਰਨ ਵਾਲੇ ਵਿੱਕੀ ਦੀ ਮਾਂ ਜੀ ਮੌਤਾ ਰਾਣੀ ਉਹਦੇ ਬਿਆਨ ਲੈ ਕੇ ਇਸ ਤਰ੍ਹਾਂ ਕਿ ਕੇਸ ਜਿਸਟੇ 1233/25 ਅੰਡਰ ਸੈਕਸ਼ਨ 307 ਬੀਐਨਐਸ ਜਿਹੜਾ ਕੇਸ ਜਿਸਟੇ ਕਰਕੇ ਜਿਹੜੀ ਕਾਰਵਾਈ ਅਮਲ ਚ ਲੈਂਦੀ ਤੇ ਮੌਕੇ ਤੇ ਜਿਹੜੀਆਂ ਕਾਰਵਾਈ ਕਰਦੇ ਆ ਫ੍ਰੈਂਸਿਸ ਐਸ ਦੀ ਸਹਾਦਤ ਨਾਲ ਸਾਰੀ ਡੈਡ ਬੋਡੀ ਦੀ ਜਾਂਚ ਕੀਤੀ ਮੌਕਾ ਮੁਲਾਜਾ ਸਾਰਾ ਕੀਤਾ ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਾ ਜਿਹੜਾ ਮੇਨ ਤੋਸੀ ਸੀਗਾ ਨਿਰੰਦਰ ਕੁਮਾਰ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਜਿਹੜਾ ਇਹ ਕਤਲ ਆ ਉਹਦੇ ਨਿਰੰਦਰ ਕੁਮਾਰ ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਤੇ ਉਹਦੀ ਪਤਨੀ ਪਿਆਨਾ ਸਾਰਿਆਂ ਨੇ ਰਲ ਕੇ ਤੇ ਤਰਚਾਰ ਜਿਹੜਾ ਕਰਪਾਣ ਸੀਗੀ ਉਹਦੇ ਨਾਲ ਰਲ ਕੇ ਕਾਰ ਦੇ ਵਿੱਚ ਹੀ ਕੀਤਾ ਤੇ ਡੈੱਡ ਬੜੀ ਉਹਨਾਂ ਦੇ ਘਰੀ ਵੇਈ ਜੀ ਤੇ ਜਿਸ ਦੇ ਅਧਾਰ ਤੇ ਉਹ ਅੱਜ ਉਹਦੀ ਜਿਹੜੀ ਪੁਤਰੀ ਗੋਰੀ ਆ ਇਹ ਪਤਨੀ ਜਿਹੜੀ ਆ ਪਿਆਨਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵਕ ਹਨਾ ਉਹਦੀ ਅਜੇ ਰੈਸਟ ਬਾਕੀ ਆ ਜੋ ਘਰੋਂ ਫਰਾਰ ਚੱਲੇ ਜਾ ਰਿਹਾ ਉਹਨੂੰ ਤਰ੍ਹਾਂ ਤੋਂ ਵੀ ਗ੍ਰਿਫਤਾਰ ਕੀਤਾ ਜਾਊਗਾ ਇਸ ਕਦਰ ਦੇ ਚ ਵਜਾ ਜੈਂਸ ਫਿਲਹਾਲ ਜਿਹੜੀ ਉਹ ਧਿਆਨ ਚਾਹੀਆ ਹੋਏ ਆ ਵੀ ਜਿਹੜਾ ਇਹ ਮਰਨ ਵਾਲਾ ਵਿਕੀ ਆ ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਂ ਸੀਗਾ ਤੇ ਜਿਹੜਾ ਨਿਰਿੰਦਰ ਗੁਮਾਰ ਤੇ ਉਹਦੀ ਫੈਮਿਲੀ ਸੀ ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੀ ਜਿਹੜੀ ਆ ਲੜਕੀ ਗੋਰੀ ਉਹ ਜਿਹੜੀ ਆ ਉਹ ਮਾੜੀ ਨਿਗਾ ਰੱਖਦਾ ਤੇ ਜਿਹੜੇ ਤੇ ਇਹਨਾਂ ਗੁੱਸੇ ਜਾ ਕੇ ਜਿਹੜਾ ਉਹਦਾ ਤੇ ਚਾਰ ਚਾਰਾ ਇਹੜਾ ਕਤਲ ਕਰ ਦਿੱਤਾ ਫਿਰ ਵੀ ਅੱਜ ਇਹਦਾ ਇਹ ਮਾਰ ਹਾਸਲ ਕੀਤਾ ਗਿਆ ਇਹ ਜੋ ਪੂਰੀ ਤਾਂ ਪ੍ਰੋਪਰ ਕੋਸ਼ਿਸ਼ ਕੀਤੀ ਜਾਊਗੀ ਜਿਹੜੇ ਮੌਦੇ ਹਾਸਲ ਕਰਨਾ ਉਹਨਾਂ ਦਾ ਪਤਾ ਲਾਇਆ ਜਾਊਗਾ ਇਹ ਜਿਹੜਾ ਰਿੰਦਾ ਤੋਸੀਬ ਬਖਣਾ ਉਹਦੇ ਜੇ ਉਹਦਾ ਐਲਓਸੀ ਜਾਰੀ ਕਰ ਦਿੱਤਾ ਗਿਆ ਉਹਨੂੰ ਵੀ ਜਲਦੋ ਜਲ ਜਿਹੜਾ ਮਾਮਲਾ ਕੰਸਾਰ ਕੀਤਾ ਗਿਆ